ਅੱਛਾ, ਅੱਜ ਦੀ ਜੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਦੋ ਟੌਪਿਕਸ ਤੇ ਹੈਗੀ ਹੈ। ਇੱਕ ਤਾਂ ਅ, ਤੁਹਾਨੂੰ ਪਤਾ ਹੈ, ਅਰਾਊਂਡ ਅਠਾਰਾਂ ਤਰੀਕ ਇਸ ਮਹੀਨੇ ਦੀ ਸਾਡੇ ਇੱਕ ਸਿਵਲ ਲਾਈਨਸ ਏਰੀਆ 'ਚ ਇੱਕ ਪੰਜਾਬ ਪੁਲਿਸ ਦੇ ਹੀ D S P, because all of you are aware, ਉਹਨਾਂ ਦੇ ਪ੍ਰਾਈਵੇਟ ਹਾਊਸ 'ਚ ਇੱਕ ਚੋਰੀ ਦੀ ਵਾਰਦਾਤ ਹੋਈ ਸੀਗੀ ਔਰ ਜਿਹਦੇ 'ਚ ਪਤਾ ਲੱਗਿਆ ਸੀ ਕਿ ਉਹਨਾਂ ਦੇ ਘਰੋਂ ਅ, ਕਾਫੀ ਜਿਊਲਰੀ, ਉਹਨਾਂ ਦੇ ਅੱਗੇ ਬੇਟੇ ਦਾ ਵਿਆਹ ਦਾ ਜੋ ਗੱਲ ਪਤਾ ਲੱਗੀ ਸੀ, ਕੋਈ ਵਿਆਹ ਪਲਾਨ ਸੀਗਾ ਤੇ ਉਹਨਾਂ ਨੇ ਆਪਣੀ ਜਿਊਲਰੀ ਔਰ ਕੁਝ ਕੈਸ਼ ਵੀ ਉਹਨਾਂ ਦੇ ਘਰੋਂ ਚੋਰੀ ਹੋਇਆ ਸੀ। So based on that, Civil Lines ਥਾਣੇ 'ਚ ਉੱਨੀ ਤਰੀਕ ਨੂੰ F I R number ਇੱਕ ਸੌ ਚਾਲੀ under section ਤਿੰਨ ਸੌ ਚਾਰ ਤਿੰਨ ਸੌ ਪੰਜ A and section three subsection five B N S, ਜਿਹੜੇ ਆਈਪੀਸੀ ਦੇ ਤਿੰਨ ਸੌ ਅੱਸੀ ਔਰ ਚੌਂਤੀ ਦੇ ਇਕੁਇਵਲੈਂਟ ਹੁੰਦੇ, ਪੁਲਿਸ ਸਟੇਸ਼ਨ ਸਿਵਲ ਲਾਈਨਸ 'ਚ ਦਰਜ ਕੀਤਾ ਗਿਆ ਸੀ। ਸੋ ਕਿਉਂਕਿ ਕਾਫੀ ਅ, ਅ, ਇਹਦੇ 'ਚ ਅਮਾਉਂਟ ਇਨਵੋਲਵਡ ਸੀਗਾ, ਅਰਾਊਂਡ ਤੇਈ ਤੋਂ ਬਾਈ ਤੇਈ ਲੱਖ ਦੀ ਇਕੁਇਵਲੈਂਟ ਦੱਸ ਰਹੇ ਸੀਗੇ। ਸੋ ਸਾਡੀ ਟੀਮਸ ਬਣਾਈ ਗਈਆਂ under the supervision of S P City, ਇਹਨਾਂ ਦੇ ਏਰੀਆ ਦਾ ਉਹ ਏਰੀਆ ਏਰੀਆ ਹੈਗਾ, ਐਂਡ ਡੀਐਸਪੀ ਸਿਟੀ ਟੂ, ਸਾਡੀ ਸੀਆਈਏ ਟੂ ਦੇ ਇੰਚਾਰਜ ਇੰਸਪੈਕਟਰ ਕਰਨਦੀਪ ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਇੰਸਪੈਕਟਰ ਪਰਮਜੀਤ, ਇਹਨਾਂ ਸਾਰਿਆਂ ਨੇ ਜੁਆਇੰਟਲੀ ਇਹਦੇ ਤੇ ਕੰਮ ਕੀਤਾ। ਕਾਫੀ ਜ਼ਿਆਦਾ ਸਾਨੂੰ ਇਹਦੇ 'ਚ ਕਿਉਂਕਿ ਪਤਾ ਲੱਗਿਆ ਸੀ, ਜਿਹੜੇ ਮੁਦਈ ਨੇ ਕਿਹਾ ਸੀ ਕਿ ਦੋ ਅਨਨੋਨ ਲੇਡੀਜ਼ ਜਿਹੜੀ ਪ੍ਰਵਾਸੀ ਪਤਾ ਲੱਗੀ ਸੀ ਸੀਸੀਟੀਵੀ ਫੁਟੇਜ ਔਰ ਉਹਨਾਂ ਦੀ ਬਿਆਨ ਤੋਂ, ਉਹਨਾਂ ਦੇ ਘਰ ਅਠਾਰਾਂ ਤਰੀਕ ਨੂੰ ਆਈਆਂ ਸੀ। ਉਹਨਾਂ ਦੀ ਅ, ਜਿਹੜੀ ਪੁਰਾਣੀ ਮੇਡ ਸੀ ਉਹ ਸ਼ਾਇਦ ਛੁੱਟੀ ਚਲੀ ਗਈ ਸੀ। ਸੋ ਉਹਨਾਂ ਦੇ ਘਰ ਉਹਨਾਂ ਨੇ ਉਸ ਦਿਨ ਪਹਿਲੇ ਦਿਨ ਹੀ ਕੰਮ ਕੀਤਾ ਸੀਗਾ ਔਰ ਕਰਕੇ ਗਈਆਂ ਤੇ ਅਗਲੇ ਦਿਨ ਮੁਦਈ ਨੇ ਕਿਹਾ ਕਿ ਮੇਰੀ ਜਿਹੜੀ ਅਲਮਾਰੀ ਸੀ ਉਹਦੇ 'ਚ ਮੇਰਾ ਸਾਰਾ ਵੈਲਿਊਏਬਲਸ ਮਿਸਿੰਗ ਸੀਗਾ। ਸੋ ਬੇਸਡ ਔਨ that ਇਹ ਪਰਚਾ ਦਰਜ ਹੋਇਆ ਸੀ। ਸੋ ਅਸੀਂ ਉਹਨਾਂ ਦੇ ਘਰੋਂ ਤੇ ਸਾਰੇ ਏਰੀਆ ਦੀ after lodging the F I R C C T V footage ਕਾਫੀ ਖੰਗਾਲੀ, ਕਾਫੀ ਐਕਸਟੈਂਸਿਵਲੀ, ਸਾਡਾ ਦੂਜੇ ਜ਼ਿਲ੍ਹੇ ਤੱਕ ਵੀ ਅਸੀਂ ਲੈ ਕੇ ਗਏ ਉਸ ਗੱਲ ਨੂੰ ਤੇ ਫਾਈਨਲੀ ਸਾਡੀ ਟੀਮਾਂ ਨੇ ਸੀਸੀਟੀਵੀ ਫੁਟੇਜ, ਫਿਰ ਟੈਕਨੀਕਲ ਡੰਪਸ ਵੀ ਚੁੱਕੇ ਗਏ ਔਰ ਹਿਊਮਨ ਇੰਟ ਦੇ ਤਹਿਤ ਫਾਈਨਲੀ ਸਾਨੂੰ ਛੱਬੀ ਤਰੀਕ ਨੂੰ ਸਫਲਤਾ ਮਿਲੀ, ਜਦੋਂ ਅਸੀਂ ਦੋ ਲੇਡੀਜ਼ ਜਿਹੜੀ ਸਾਨੂੰ ਫੁਟੇਜ 'ਚ ਮਿਲੀਆਂ ਸੀਗੀਆਂ ਉਹਨਾਂ ਨੂੰ, ਜਿਨ੍ਹਾਂ ਦਾ ਨਾਮ ਪਤਾ ਲੱਗਿਆ ਬੰਟੀ ਕੁਮਾਰੀ ਪਤਨੀ ਗੌਤਮ ਸ਼ਾਹ ਔਰ ਰੂਬੀ ਦੇਵੀ ਪਤਨੀ ਰੋਹਿਤ ਕੁਮਾਰ, ਇਹ ਦੋਨੋਂ ਲਖਨਊ ਨੂੰ ਬਿਲੋਂਗ ਕਰਦੀਆਂ ਪਰ ਅੱਜਕੱਲ ਇਹ ਅ, ਸ਼ਿਵਪੁਰੀ, ਅ, ਜ਼ਿਲ੍ਹਾ ਭਾਗਲਪੁਰ, ਬਿਹਾਰ, ਉੱਥੇ ਰਹਿ ਰਹੀਆਂ। ਉਨ ਉੱਥੇ ਦੇ ਪਿੰਡ ਕਹਿਲਗਾਂਵ, ਉੱਥੋਂ ਇਹਨਾਂ ਨੂੰ ਸਾਡੀ ਜਿਹੜੀ ਜੁਆਇੰਟ ਟੀਮ ਗਈ ਸੀ ਬਿਹਾਰ, ਉੱਥੋਂ ਅਰੈਸਟ ਕੀਤਾ। ਇਹਦੇ 'ਚ ਮੈਂ ਭਾਗਲਪੁਰ ਦੇ ਜਿਹੜੇ ਐਸਪੀ ਹੈਗੇ ਉਹਨਾਂ ਨੂੰ ਵੀ thanks ਕਰਨਾ ਚਾਹਾਂਗੀ। ਉਹਨਾਂ ਨੇ ਬਿਹਾਰ ਪੁਲਿਸ ਔਰ ਸਾਡੀ ਇਸ ਟੀਮ ਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਕਿਉਂਕਿ ਕਾਫੀ ਟਫ ਉੱਥੇ ਦਾ ਟੈਰੇਨ ਔਰ ਬੜਾ ਪੋਪੂਲੇਟਡ ਏਰੀਆ ਸੀ, ਜਿੱਥੇ ਸਾਨੂੰ ਇਹਨਾਂ ਦੀ ਬੜੀ ਐਫਰਟਸ ਲਗਾ ਕੇ ਸਾਨੂੰ ਇਹਨਾਂ ਦੀ ਅਰੈਸਟ ਸਕਸੈਸਫੁਲ ਹੋਈ ਹੈ। ਸੋ ਇਹਨਾਂ ਜਿਹੜੀ ਦੋਸ਼ਣ ਹੈਗੀਆਂ ਦੋਨਾਂ, ਇਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਪਤਾ ਲੱਗਿਆ, ਬਟ ਇਹਨਾਂ ਨੇ ਜਿੰਨਾ ਵੀ ਜੁਐਲਰੀ ਚੋਰੀ ਹੋਈ ਸੀ ਉਹ ਸਾਰੀ ਆਲਮੋਸਟ ਬਰਾਮਦ ਹੋ ਗਈ ਹੈ, ਵਿਚ ਇਨਕਲੂਡਸ ਸੋਨੇ ਦੇ ਸੈੱਟ, ਡਾਇਮੰਡ ਦੇ ਸੈੱਟ ਔਰ ਪੰਜੇਬਾਂ, ਰਿੰਗਸ, ਇਸ ਤਰ੍ਹਾਂ ਦਾ ਕਈ ਸਾਰਾ ਸਮਾਨ ਜਿੰਨਾ ਵੀ ਸੀਗਾ ਉਹ ਬਰਾਮਦ ਹੋਇਆ। So I congratulate my team ਕਿ ਇਹਨਾਂ ਨੇ ਇਸ ਕੇਸ 'ਚ ਲੱਗੇ ਰਹੇ ਔਰ ਜੁਆਇੰਟਲੀ ਇਨਕਲੂਡਿੰਗ ਕਾਊਂਟਰ ਇੰਟੈਲੀਜੈਂਸ ਸਾਰਿਆਂ ਨੇ ਮਿਲ ਕੇ ਬੜਾ ਵਧੀਆ ਕੰਮ ਕੀਤਾ ਔਰ ਅ, ਕਿਉਂਕਿ it was kind of very tough case to crack, but we succeeded.
Ma'am, ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਦੇ ਵਿੱਚ ਇੰਨੀ ਜਵੈਲਰੀ ਜਾਂ ਇੰਨਾ ਪੈਸਾ ਪਿਆ ਹੋਇਆ?
ਹਾਂਜੀ। ਸੀ ਦੇਖੋ, ਜੁਐਲਰੀ ਇੰਨੀ ਜ਼ਿਆਦਾ ਅ, ਮੈਂ ਇਹ ਨਹੀਂ ਕਹਿ ਸਕਦੀ ਕਿ ਬਹੁਤ ਜ਼ਿਆਦਾ ਸੀ, ਪਰ ਕਿਉਂਕਿ ਉਹ ਕਹਿ ਰਹੇ ਕਿ ਉਹਨਾਂ ਦੇ ਬੇਟੇ ਦਾ ਵਿਆਹ ਰੱਖਿਆ ਸੀ, ਉਹਨਾਂ ਨੇ ਪਲਾਨ ਕੀਤਾ ਸੀਗਾ, ਇਨ ਸਰਵਿਸ ਫੈਮਿਲੀ ਤੋਂ ਉਹਨਾਂ ਨੇ ਮਿਹਨਤ ਨਾਲ ਜੋੜ ਕੇ ਪਲਾਨ ਕਰ ਰਹੇ ਸੀਗੇ ਔਰ ਬਹੁਤ ਬਹੁਤ ਜ਼ਿਆਦਾ ਪਰਸਨਲ ਡਿਟੇਲਸ ਮੈਂ ਐਡ ਨਹੀਂ ਕਰਾਂਗੀ, ਬਟ ਇਹ ਲੇਡੀਜ਼ ਇਹਨਾਂ ਨੂੰ ਬਿਲਕੁਲ ਨਹੀਂ ਜਾਣਦੀਆਂ ਸੀ। ਜੋ ਸਾਨੂੰ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ, ਇੱਕ ਦੋ ਘਰਾਂ 'ਚ ਪਹਿਲਾਂ ਵੀ ਉਸ ਗਲੀ 'ਚ ਦੇ ਟਰਾਈਡ, ਬਟ ਕਿਉਂਕਿ ਦੇ ਫਾਊਂਡ ਕਿ ਜਿਹੜੀ ਮੁਦਈ ਫੀਮੇਲ ਹੋਮ ਮੇਕਰ ਸੀਗੇ, ਘਰ 'ਚ ਇਕੱਲੇ ਸੀਗੇ, ਸੋ ਮੇਬੀ that's why ਉਹਨਾਂ ਨੂੰ ਟਾਰਗੇਟ ਕੀਤਾ। ਅਹ ਇਸ ਕੇਸ 'ਚ ਤਾਂ ਜੀ ਇਹ ਦੋਨੋਂ ਬਿਹਾਰ, ਯੂਪੀ ਦੀ ਹੈਗੀਆਂ, ਫਿਲਹਾਲ ਬਿਹਾਰ 'ਚ ਸੀਗੀਆਂ ਤੇ ਜਿਹੜੇ ਗੈਂਗ ਵਗੈਰਾ ਹਲੇ ਤਾਂ ਇਹਨਾਂ ਨੂੰ ਰਾਹਦਾਰੀ ਦੇ ਰਿਮਾਂਡ ਤੇ ਅਸੀਂ ਲੈ ਕੇ ਆਏ ਹਾਂ। ਜੇ ਕੁਝ ਇੱਦਾਂ ਦਾ ਗੈਂਗ ਦਾ ਹੋਰ ਇਨਵੋਲਵਮੈਂਟ ਪਤਾ ਲੱਗਦਾ, then we'll let you know.
ਕਿਹਦੇ ਤਾਂ ਆਏ ਹੋਣੇ, ਕਿਸੇ ਦੇ ਕੋਲੇ ਰੁਕੇ ਹੋਣੇ।
ਇੱਥੇ ਜੀ ਜੋ ਸਾਡੀ ਫੁਟੇਜ 'ਚ ਸਾਨੂੰ ਪਤਾ ਲੱਗਿਆ, ਇਹਨਾਂ ਨੇ ਬੜਾ ਟੈਂਪਰੇਰੀ ਬੇਸਿਸ ਤੇ ਇੱਕ ਕਿਰਾਏ ਤੇ ਲਿਆ ਸੀਗਾ ਘਰ। ਉਹ ਵੀ ਅਸੀਂ ਤਫਤੀਸ਼ 'ਚ ਦੇਖਦੇ because ਇਹਨਾਂ ਦੀ ਆਇਡੈਂਟੀਟੀ ਵੀ ਕਲੀਅਰ ਨਹੀਂ ਸਾਨੂੰ ਮਿਲੀ ਸੀ। ਅਹ ਹੱਥ ਦੀ ਸਫਾਈ ਤਾਂ ਕੀਤੀ ਹੈ, ਬਟ she is a ਪੜ੍ਹੀ ਲਿਖੀ ਸੇਨ ਲੇਡੀ ਤੇ ਇਹ ਹਲੇ ਸੁੰਘਾਉਣ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ ਹੈ, ਕਿਉਂਕਿ ਇਹਨਾਂ ਨੂੰ ਪਤਾ ਵੀ ਨੈਕਸਟ ਡੇ ਚੱਲਿਆ ਕਿ ਮੇਰਾ ਤਾਂ ਉਹ ਅਲਮਾਰੀ ਪੂਰੀ ਖਾਲੀ ਕਰ ਗਏ।
ਹਾਂਜੀ, ਬਿਲਕੁਲ। ਨਹੀਂ, ਉਹ ਉਹੀ ਚੀਜ਼ਾਂ ਨੇ, ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ, ਕਿਉਂਕਿ ਕੁਝ ਖੁਦ ਡਿਪਾਰਟਮੈਂਟ ਨੇ ਇਹ ਤਾਂ।
ਹੂੰ ਹੂੰ ਚਲੋ ਜੀ, ਡਿਪਾਰਟਮੈਂਟ 'ਚ ਤਾਂ ਉਹਨਾਂ ਦੇ ਹਸਬੰਡ ਹੈ, ਹੀ ਵਾਸ ਨਾਟ there.
ਨਹੀਂ।